ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਗੁੰਮਟੀ ਖੁਰਦ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਇਹ ਪਿੰਡ ਜਦੋਂ ਤੁਸੀਂ ਕੋਟਕਪੂਰਾ, ਜੈਤੋ, ਗੋਨਿਆਣਾ ਹੋ ਕੇ ਬਠਿੰਡਾ ਜਾਂਦੇ ਹੋ, ਉਸ ਰੋਡ ਤੇ ਇਹ ਪਿੰਡ ਰਹਿ ਜਾਂਦਾ। ਇਸ ਪਿੰਡ 'ਚੋਂ ਆਪਾਂ ਇੱਕ ਪਲਟੀਨਾ ਸੌ ਸੀਸੀ ਦੀ ਵੀਡੀਓ ਬਣਾ ਰਹੇ ਹਾਂ। ਇਹ ਮੋਟਰਸਾਈਕਲ for sale ਹੈ। ਬਹੁਤ ਸੋਹਣਾ ਮੋਟਰਸਾਈਕਲ ਹੈ। ਤੁਹਾਨੂੰ ਸਾਰੀਆਂ ਸਾਈਡਾਂ ਤੋਂ ਆਪਾਂ ਦਿਖਾਉਣੇ ਆ। ਸਭ ਤੋਂ ਪਹਿਲਾਂ ਤਾਂ ਜਿਹਦੇ ਨੰਬਰ ਦੀ ਗੱਲ ਕਰੀਏ, ਲੁਧਿਆਣੇ ਦਾ ਨੰਬਰ ਹੈ P B ਦਸ D J ਅਠਾਨਵੇਂ ਉਨਾਸੀ। ਨੰਬਰ ਪਲੇਟ ਸਰਕਾਰੀ ਲੱਗੀ ਹੋਈ ਹੈ ਤੇ ਫਰੰਟ ਟਾਇਰ ਤੁਸੀਂ ਦੇਖੋ ਵੀ ਅੱਧਾ ਕੁ ਫਰੰਟ ਟਾਇਰ ਹੈਗਾ, ਅਲਾਏ ਵੀਲ ਲੱਗੇ ਹੋਏ, ਸੌ ਸੀਸੀ ਪਲਟੀਨਾ, ਬਹੁਤ ਸਾਫ਼ ਮੋਟਰਸਾਈਕਲ ਹੈ। ਇੰਜਣ ਬਿਲਕੁਲ ਸੁੱਕਾ ਹੋਇਆ, ਕੋਈ ਕਿਤੋਂ ਲੀਕੇਜ ਨਹੀਂ, ਟੈਂਕੀ ਟਾਪੇ ਬਿਲਕੁਲ ਨਾਲ ਦੇ। ਕੰਡੀਸ਼ਨ ਦੇਖੋ ਮੋਟਰਸਾਈਕਲ ਦੀ, ਬਹੁਤ ਸੋਹਣਾ ਮੋਟਰਸਾਈਕਲ ਹੈ। ਐਂਡੀ ਇੰਡੀਕੇਟਰ ਸਾਰੇ ਨਾਲ ਦੇ ਹੈ, ਸਾਰੇ ਵਰਕਿੰਗ ਕੰਡੀਸ਼ਨ ਦੇ ਵਿੱਚ ਹੈ, ਸਾਰੇ ਇੰਡੀਕੇਟਰ ਵਗੈਰਾ ਜਗਦੇ ਆ। ਸਰਕਾਰੀ ਨੰਬਰ ਪਲੇਟ। ਦੂਸਰੀ ਸਾਈਡ ਤੋਂ ਦੇਖੋ ਮੋਟਰਸਾਈਕਲ, ਚੈਨ ਕਵਰ ਤੇ ਇੱਕ ਛੋਟਾ ਜਿਹਾ ਥੱਲੇ ਇੱਥੋਂ ਮਾੜਾ ਜਿਹਾ ਵੈਲਡਿੰਗ ਹੋਈ ਹੋਈ ਹੈ। ਬਾਕੀ ਸਾਰੇ ਮੋਟਰਸਾਈਕਲ ਤੇ ਕਿਤੇ ਵੀ ਟੱਚ ਟੁੱਚ ਨਹੀਂ, ਟਾਪੇ ਟੁੱਪੇ ਬਿਲਕੁਲ ਵਧੀਆ ਓਰੀਜਨਲ ਨਾਲ ਦੇ ਆ। ਮੀਟਰ, ਦੋਨੋਂ ਮੀਟਰ ਵਰਕਿੰਗ ਦੇ ਵਿੱਚ ਹੈ। ਪੈਟਰੋਲ ਵਾਲਾ ਮੀਟਰ ਵੀ ਚੱਲਦਾ, ਦੂਸਰਾ ਮੀਟਰ ਵੀ ਚੱਲਦਾ। ਬੈਟਰੀ ਇਹਦੀ ਬਿਲਕੁਲ ਨਵੀਂ ਹੈ, ਇੱਕ ਸਾਲ ਦੀ ਗਾਰੰਟੀ ਹੈ ਬੈਟਰੀ ਦੀ ਤੇ ਕਾਗਜ਼ ਪੱਤਰ ਬਿਲਕੁਲ ਓਕੇ ਹੈ। ਕਾਗਜ਼ ਪੱਤਰ ਵੀ ਆਪਾਂ ਤੁਹਾਨੂੰ ਇਹਦੇ ਦਿਖਾਉਣੇ ਆ। ਬਿੱਲ ਵੀ ਨਾਲ ਹੈ ਜਦੋਂ ਮੋਟਰਸਾਈਕਲ ਨਿਕਲਿਆ ਸੀ। ਆਹ ਵਾਲੀ ਇਹਦੀ ਕਾਪੀ ਹੈ, ਆਰਸੀ ਹੈ। ਆਰਸੀ ਪਹਿਲਾਂ ਇਹਨਾਂ ਮਾਡਲਾਂ ਦੇ ਵਿੱਚ ਇਸੇ ਤਰ੍ਹਾਂ ਦੀ ਆਉਂਦੀ ਸੀਗੀ, ਚਿੱਪ ਵਾਲੀ ਕਾਪੀ ਨਹੀਂ ਹੈ। ਲੁਧਿਆਣੇ ਦਾ ਨੰਬਰ ਹੈ ਤੇ ਆਹ ਇਹਦਾ ਜਦੋਂ ਇਹ ਨਵਾਂ ਨਿਕਲਿਆ ਸੀ ਉਹ ਵਾਲਾ ਬਿੱਲ ਹੈ ਤੇ ਬਾਕੀ ਨਾਲ ਇਹਦੇ ਐਫੀਡੇਵਿਟ ਵਗੈਰਾ ਉਨੱਤੀ ਤੀਹ ਨੰਬਰ ਫਾਰਮ ਲੱਗੇ ਹੋਏ ਆ। ਆਹ ਉਸ ਬੰਦੇ ਦਾ ਪ੍ਰੂਫ ਹੈ। ਆਧਾਰ ਕਾਰਡ ਪ੍ਰੂਫ ਦੋਸਤੋ ਨਹੀਂ ਹੈ ਇਹਦਾ, ਪੈਨ ਕਾਰਡ ਪ੍ਰੂਫ ਨਾਲ ਲੱਗਿਆ ਹੋਇਆ। ਇਹ ਇਹਦੇ ਡਾਕੂਮੈਂਟ ਸੀਗੇ, ਕੋਈ ਡਾਕੂਮੈਂਟਾਂ ਦੀ ਪ੍ਰੋਬਲਮ ਨਹੀਂ। ਲੁਧਿਆਣੇ ਦਾ ਨੰਬਰ, ਨਵੀਂ ਬੈਟਰੀ, ਕਿੱਕ ਸਟਾਰਟ, ਸੌ ਸੀਸੀ ਪਲਟੀਨਾ, ਬਹੁਤ ਸੋਹਣਾ ਮੋਟਰਸਾਈਕਲ ਤੇ ਛੋਟਾ ਪ੍ਰਾਈਸ ਹੈ ਤੇ ਇੰਜਣ ਗੇਅਰ ਦੀ ਫੁੱਲ ਗਾਰੰਟੀ ਹੈ। ਕੋਈ ਮੁਗਲੈਲ ਨਹੀਂ ਘਟਾਉਂਦਾ, ਕੋਈ ਧੂੰਆਂ ਨਹੀਂ ਮਾਰਦਾ, ਚੱਲਣ ਦੇ ਵਿੱਚ ਬਿਲਕੁਲ ਸਾਇਲੈਂਟ ਮੋਟਰਸਾਈਕਲ, ਕੋਈ ਕਿਤੋਂ ਆਵਾਜ਼ ਨਹੀਂ, ਇੱਕ ਰੁਪਿਆ ਲਾਉਣ ਦੀ ਲੋੜ ਨਹੀਂ। ਮਾਡਲ ਦੋ ਹਜ਼ਾਰ ਗਿਆਰਾਂ ਤੇ ਜਿਹੜੀ ਡਿਮਾਂਡ ਹੈ ਬਾਈਆਂ ਦੀ ਉਹ ਅਠਾਈ ਹਜ਼ਾਰ ਰੁਪਈਆ ਤੇ ਮਾਣ ਤਾਣ ਬਾਈ ਕਹਿੰਦੇ ਵੀ ਕਰ ਦਿਆਂਗੇ, ਕੋਈ ਦਿੱਕਤ ਨਹੀਂ। ਜਿੰਨਾ ਕਿ ਵੀਡੀਓ ਦੇ ਵਿੱਚ ਦੱਸਿਆ ਇੰਨਾ ਹੀ ਕਿ ਚੀਜ਼ ਮਿਲੂਗੀ, ਇਹ ਨਹੀਂ ਕਿ ਦੱਸਿਆ ਕੁਝ ਹੋਰ ਹੈ ਤੇ ਤੁਹਾਨੂੰ ਚੀਜ਼ ਕੋਈ ਹੋਰ ਮਿਲੂਗੀ। ਦੋ ਹਜ਼ਾਰ ਗਿਆਰਾਂ ਮਾਡਲ, ਲੁਧਿਆਣਾ ਨੰਬਰ, ਨੰਬਰ ਪਲੇਟਾਂ ਸਰਕਾਰੀ ਲੱਗੀਆਂ, ਕਾਪੀ ਸਾਰਾ ਕੁਝ ਹੈਗੀ ਆ ਤੇ ਇਹ ਲੁਧਿਆਣੇ ਵਾਲੇ ਬੰਦੇ ਦੇ ਹੀ ਨਾਮ ਪਿਆ।
ਤੇ ਇਹ ਮੋਟਰਸਾਈਕਲ ਦੀ ਡਿਮਾਂਡ ਅਠਾਈ ਹਜ਼ਾਰ ਰੁਪਿਆ, ਮਾਣ ਤਾਣ ਬਾਈ ਕਹਿੰਦੇ ਵੀ ਖੁੱਲਾ ਕਰ ਦਿਆਂਗੇ। ਵੀਡੀਓ ਵੇਖਣ ਦੇ ਲਈ ਧੰਨਵਾਦ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਆਪਣੇ ਨਾਲ ਕੰਟੈਕਟ ਕਰ ਲਿਓ। ਆਪਣਾ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬੱਤੀ ਜ਼ੀਰੋ ਤੇਰਾਂ, ਤਿਰਾਸੀ ਛੇ ਸੌ ਛੇ ਅਠੱਤਰ ਇੱਕ ਸਤੱਤਰ। ਇਸ ਨੰਬਰ ਤੇ ਕਿਸੇ ਤਰ੍ਹਾਂ ਦੀ ਵੀਡੀਓ ਬਣਾਉਣੀ, ਆਪਣੇ ਨਾਲ ਕੰਟੈਕਟ ਕਰ ਲਿਓ। ਤੇ ਇਹ ਮੋਟਰਸਾਈਕਲ ਲੈਣ ਦੇ ਲਈ ਨੰਬਰ ਸਕਰੀਨ ਤੇ ਬਾਈਆਂ ਦਾ ਚੱਲਦਾ ਰਹਿਣਾ ਤੇ ਸਕਰੀਨ ਤੋਂ ਨੰਬਰ ਲੈ ਕੇ ਬਾਈਆਂ ਨਾਲ ਕੰਟੈਕਟ ਤੁਸੀਂ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।